ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਮੈਂ Amandeep Kaur Punjabi cooking and Punjabi culture ਵਿੱਚ ਤੁਹਾਡਾ ਸਵਾਗਤ ਕਰਦੀ ਹਾਂ। ਹੋਰ ਸੁਣਾਓ ਜੀ, ਸਾਰਿਆਂ ਦਾ ਕੀ ਹਾਲ ਚਾਲ ਹੈ? ਉਮੀਦ ਕਰਦੇ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ।
ਸੁਹਾਵੇ ਵੀਰਾ ਤੇਰੀ ਪਤਲੀ ਵੇ ਲਾਜੋ ਕੰਟਿਆਂ ਦੇ ਨਾਲ ਸੁਹਾਵੇ।
ਵੀਰਾ ਤੇਰਾ
ਬੰਗਲਾ ਆਵੇ। ਨਾਲ ਸੁਹਾਵੇ।
ਵੀਰਾ ਤੇਰਾ ਉੱਚਾ ਵੇ ਬੰਗਲਾ ਬਾਗ ਚੁਫੇਰੇ ਦੀ ਆਵੇ।
ਵੀਰਾ ਤੇਰੀ ਪਤਲੀ ਵੇ ਲਾਜੋ। ਉਹਨਾਂ ਕਹਿ ਦੇ, ਉਹਨਾਂ ਨੂੰ ਪਤਾ।
ਸੁਹਾਵੇ ਪਤਲੀ ਵੇ ਲਾਜੋ
ਵਾਲਿਆਂ ਆਵੇ ਬੰਗਲਾ ਬਾਗ ਚੁਫੇਰੇ ਦੀ ਆਵੇ। ਵੀਰਾ ਤੇਰਾ ਉੱਚਾ ਵੇ ਬੰਗਲਾ ਬਾਗ ਚੁਫੇਰੇ ਦੀ ਆਵੇ।
ਤੇਰੀ ਪਤਲੀ ਵੇ ਲਾਜੋ ਸਜਣਾ ਨਾਲ ਸੁਹਾਵੇ। ਵੀਰਾ ਤੇਰੀ ਪਤਲੀ ਵੇ ਲਾਜੋ ਸ਼ਗਨਾਂ ਨਾਲ ਸੁਹਾਵੇ।
ਨੀਲਿਆ ਵੀਰਾ ਤੇਰੀ ਘੋੜੀ
ਵੇ ਘੋੜੀ
ਹਰਿਆ ਬਾਗ
ਤੇਰੇ ਦੀ ਆਵੇ। ਉਹ ਲੈ ਲਾ।
ਬਾਗ ਸਪਰੇ।
ਅੱਗੇ ਤੇਰਾ ਇਹ ਵੀਰਾ ਪੀਲੀ ਨਾ, ਵੀਰਾ ਤੇਰੀ ਨੀਲੀ ਵੀ ਘੋੜੇ, ਪਤਾ ਨੀ ਪੀਲੀ ਪੀਲੀ ਬੁੰਦੀ ਛਕੇ, ਪਤਾ ਨੀ।
ਉਹ ਤਾਂ ਹੋਰ ਹੈ ਇੱਕ ਅਰਨ ਵਰਨ ਤੇਰੇ ਕਾਪੜੇ।
ਅਰਨ ਵਰਨ ਤੇਰੇ ਕਾਪੜੇ, ਉਹ ਚਾਚੀ ਗਾ, ਚਾਚੀ
ਕੇਸਰ ਹੋਈ ਛੜਕਾਈ।
ਅਰਨ ਵਰਨ ਤੇਰੇ ਕਾਪੜੇ। ਹਾਂ ਪਾ।
ਵੀਰਾ ਤੇਰੀ ਵੇ ਘੋੜੀ ਹਰੀਆਂ ਬਾਗਾਂ ਨੂੰ ਆਵੇ। ਵੀਰਾ ਤੇਰੀ ਵੇ ਘੋੜੀ ਹਰੀਆਂ ਬਾਗਾਂ ਨੂੰ ਆਵੇ।
ਆਣ ਬੰਨੀ ਆਣ ਬੰਨੀ ਚਾਚੇ ਵਾਰ ਮੈਂ ਫੁੱਲ ਹੋਈ ਐ ਵਧਾਈ।
ਬਾਬੇ ਆਣਾ ਬੰਨੀ ਚਾਚੇ ਬਾਰ
ਜੇ ਜੇ ਤੁਹਾਨੂੰ ਵਾਲੇ ਤੁਸੀਂ ਉਹ ਗਾ ਲਓ, ਇਹ ਤਾਂ ਬੁੜੀਆਂ ਵਾਲੇ ਨੇ। ਤੁਸੀਂ ਕੁੜੀਆਂ ਤੁਹਾਨੂੰ ਤੁਹਾਨੂੰ ਰੋਜ਼ ਦਾ।
ਤੂੰ ਨਹੀਂ ਆਂਦੀ।
ਸੱਸ ਕੀ ਬਾਰੀ ਅਹ,
ਜੱਜ ਦੀ ਗੱਲ ਤੂੰ ਨਹੀਂ ਆਂਦੀ।
ਕਰੇਲੇ ਅਹ, ਤੋਰੀਆਂ ਨਹੀਂ ਮੈਂ ਬੜੀ ਸਵਾਦ ਬਣਾਈ ਕਰੇਲੇ ਤੋਰੀਆਂ। ਸੱਸ ਦੀ ਬਾਰੀ ਮੈਂ ਮੁੱਕ ਗਈ ਕਰੇਲੇ ਤੋਰੀਆਂ। ਖਨੀ ਸੱਸ ਨੇ ਸਿਆਪਾ ਖਨ ਕਿਆ ਕਰਿਆ, ਇਸ ਤਰ੍ਹਾਂ ਹੀ ਹੈ ਉਸ ਕਰੇਜ਼ ਕਰਾਇਆ। ਸੱਸ ਜਾ ਬੜੀ ਸਰਕਾਰੇ ਨੀ ਕਰੇਲੇ ਕੋ ਤੋਰੀਆਂ, ਸਹੁਰਾ ਬਾਜਾ ਮਾਰੇ ਨੀ ਆਜਾ ਬਦਕਾਰੇ ਕਰੇਲੇ ਤੋਰੀਆਂ।
ਉੱਪਰੋਂ ਸਹੁਰਾ ਆਵਾਜ਼ਾਂ ਮਾਰੇ ਨੀ ਕਰੇਲੇ। ਉਹ ਸਪਿੰਦਰ ਨੂੰ ਪਤਾ ਐ, ਸਪਿੰਦਰ ਉਹ ਕਰੇਲੇ ਤੋਰੀਆਂ।
ਮੇਰਾ ਐਸਾ ਘੜਿਓ ਜੈਸਾ ਤੇ ਕਰੇ ਜਗ ਸਾਰਾ। ਵੇ ਟਿੱਕਾ ਮੇਰਾ ਐਸਾ ਘੜਿਓ ਜੈਸਾ ਸਿਫਤ ਕਰੇ ਜਗ ਸਾਰਾ। ਵੇ ਸਾਰਾ ਬੋਲ ਜੱਟੀਏ ਜੱਟ
ਹੋ ਗਿਆ ਗਰੀਬ
ਵਿਚਾਰਾ। ਬੋਲ ਜੱਟੀਏ ਕਰੇ ਜਗ ਸਾਰਾ। ਵੇ ਮੇਰਾ ਐਸਾ ਘੜਿਓ ਜਿਸ ਸਿਫਤ ਕਰੇ ਜਗ ਸਾਰਾ। ਵੇ ਬੋਲ ਜੱਟੀਏ ਜੱਟ ਹੋ ਗਿਆ ਗਰੀਬ ਵਿਚਾਰਾ। ਵੇ ਬੋਲ ਜੱਟੀਏ ਜੱਟ
ਹੋ ਗਿਆ ਗਰੀਬ ਵਿਚਾਰਾ। ਨੀ ਸ਼ਾਰਾ ਰਾ ਬੋਲ ਜੱਟੀਏ।
ਹੇਠ ਵਸੇ ਸੁਨਿਆਰਾ।
ਵਸਦੀ ਮੇਰੇ ਹੇਠ ਵਸੇ ਸੁਨਿਆਰਾ।
ਮੇਰਾ ਐਸਾ ਘੜਿਓ ਜਿਹੜਾ ਸਿਫਤ ਕਰੇ ਜਗ ਸਾਰਾ। ਐਸਾ ਘੜਿਓ ਜਿਸ ਸਿਫਤ ਕਰੇ ਜਗ ਸਾਰਾ।
ਸ਼ਾਰਾ ਰਾ ਬੋਲ ਜੱਟੀਏ ਜੱਟ ਹੋ ਗਿਆ ਗਰੀਬ ਵਿਚਾਰਾ। ਨੀ ਸ਼ਾਰਾ ਰਾ ਬੋਲ ਜੱਟੀਏ ਜੱਟ ਹੋ ਗਿਆ ਗਰੀਬ ਵਿਚਾਰਾ।
ਅਸੀਂ ਮੇਰੇ ਹੇਠ ਵਸੇ ਸੁਨਿਆਰਾ। ਉੱਤੇ ਮੈਂ ਮੇਰੇ ਹੇਠ ਵਸੇ ਸੁਨਿਆਰਾ। ਐਸੀ ਘੜਿਓ ਜਿਸ ਸਿਫਤ ਕਰੇ ਜਗ ਸਾਰਾ। ਮੇਰੀ ਐਸੀ ਘੜਿਓ ਜਿਸ ਸਿਫਤ ਕਰੇ ਜਗ ਸਾਰਾ।
ਰਾ ਬੋਲ ਜੱਟੀਏ ਜੱਟ ਹੋ ਗਿਆ ਗਰੀਬ ਵਿਚਾਰਾ।
ਜਿਹੜਾ ਸਾਡੇ ਬੂਹੇ ਅੱਗੇ ਲਾ ਲਿਆ। ਜਦ ਮੈਂ ਕੁਲਫੀ ਲੈਵਣ ਲੱਗੀ, ਲੈਵਣ ਲੱਗੀ, ਉੱਪਰੋਂ ਆ ਗਿਆ ਚੋਰ, ਕਹਿੰਦਾ ਲੈ ਲੈ ਭਾਬੀ ਹੋਰ, ਕੁਲਫੀ ਵਾਲੇ ਨੇ ਸਤਾ ਲਿਆ, ਕੁਲਫੀ ਵਾਲੇ ਨੇ ਸਤਾ ਲਿਆ। ਤੇਰਾ ਸਾਡੇ ਬੂਹੇ ਅੱਗੇ ਲਾ ਲਿਆ। ਜਦ ਮੈਂ ਕੁਲਫੀ ਲੈਵਣ ਲੱਗੀ, ਲੈਵਣ ਲੱਗੀ, ਉੱਪਰੋਂ ਆ ਗਿਆ ਆਪ, ਕਹਿੰਦਾ ਕੁਲਫੀ ਪੰਜਾਬ ਕੁਲਫੀ ਵਾਲਾ ਤੇਰਾ ਬਾਪ ਕੁਲਫੀ ਵਾਲੇ ਨੇ ਸਤਾ ਲਿਆ, ਕੁਲਫੀ ਵਾਲੇ ਨੇ ਸਤਾ ਲਿਆ।
ਮੈਂ ਗੀਤ ਖਰਾਬ ਕਰਤੇ ਬਾਲੇ ਤੇਰਾ ਬਾਪ ਤੋਂ ਜਾ
ਫਿਰ ਕਿਆ ਹੋ ਗਿਆ, ਆ ਆ ਜਾਂਦੇ।
ਫਿਰ ਕੀ ਹੋ ਗਿਆ ਜੋ ਆ ਰਿਹਾ?
ਤੂੰ ਕੀ ਕਰ ਰਿਹਾ?
ਮਾਂ ਦੀਂਦਾ ਤਾਂ ਹੈ, ਮੈਂ ਸਨ ਪੱਠੇ ਪਾ ਰਿਹਾ।
ਤੈਨੂੰ ਅੱਜ ਦੇਖਣ ਵਾਲੇ ਦੇਖਣ ਆ ਗਏ।
ਇਹ ਇਹ ਸੱਚੀ ਮਾਂ?
ਪੁੱਤ ਤੈਨੂੰ, ਹਾਂ ਪੁੱਤ ਤੈਨੂੰ।
ਵੇ ਤੂੰ ਮਰ ਜਾ।
ਮਾਮਾ ਮਰ ਜਾ। ਫਿਰ ਮੈਂ ਮੈਂ ਕਿਆ ਕਰਾਂ?
ਜਾ ਫਟਾਫਟ ਜਾ ਕੇ ਤਿਆਰ ਹੋ ਕੇ ਆ ਜਾ, ਦਸ ਮਿੰਟ ਬਾਅਦ ਵਾਲੇ ਹੋਣੇ ਹੋ।
ਮਾਂ ਸੱਚੀ ਮੈਨੂੰ?
ਹਾਂ ਪੁੱਤ ਤੈਨੂੰ,
ਏ ਮਾਂ ਮੈਨੂੰ।
ਹਾਂ ਪੁੱਤ ਤੈਨੂੰ, ਹਾਂ ਪੁੱਤ ਤੈਨੂੰ, ਹਾਂ ਪੁੱਤ ਤੈਨੂੰ। ਬਜਾ ਲੈਂਦਾ ਹੋਰ ਬਸ। ਤੈਨੂੰ ਮੋਗੇ ਦੀ ਮੰਡੀ ਤੇ ਆਵਾਂ ਵੇਚ ਮੁੰਡਿਆ, ਤੈਨੂੰ ਮੋਗੇ ਦੀ ਮੰਡੀ ਤੇ ਆਵਾਂ ਵੇਚ ਮੁੰਡਿਆ। ਸਵੇਰ ਦੇ ਵੱਜ ਰਹੇ ਨੇ ਸਾਢੇ ਗਿਆਰਾਂ। ਆਪਾਂ ਨਹਾ ਲਈ, ਮਹਿੰਦੀ ਰੰਗਾ ਸੂਟ ਪਾ ਲਿਆ ਤੇ ਕੱਪੜੇ ਧੋ ਤਾਂ ਸੁੱਕਣੇ ਪਾਤੇ। ਹੁਣੇ ਹੁਣੇ ਆਲੂ ਦੇ ਪਰੌਂਠੇ ਬਣਾ ਕੇ ਖਵਾਏ ਨੇ। ਸਰਦਾਰ ਜੀ ਤਾਂ ਹਜੇ ਨਹਾ ਰਹੇ ਨੇ, ਉਦਮ ਨੂੰ ਖਵਾਤੇ ਤੇ ਬਾਕੀ ਵਿਹੜੇ ਦੀ ਆਪਣੀ ਸਾਰੀ ਫੁੱਲ ਸਫਾਈ ਹੋ ਗਈ ਆ, ਦੇਖੋ ਤੁਹਾਨੂੰ ਦਿਖਾ ਦਈਏ, ਠੀਕ ਹੈ। ਤੇ ਅੱਜ ਹੈਗਾ ਮਹਿੰਦੀ ਦਾ ਪ੍ਰੋਗਰਾਮ। ਰਾਤੀ ਆਪਾਂ ਨੇ ਗੀਤ ਗਾਏ ਸੀਗੇ, ਗੀਤਾਂ ਦਾ ਵਲੋਗ ਬਣਾਇਆ, ਉਹ ਵੀ ਤੁਹਾਡੇ ਨਾਲ ਸ਼ੇਅਰ ਕਰਾਂਗੇ। ਅੱਜ ਮਹਿੰਦੀ ਲੱਗ ਰਹੀ ਹੈ, ਮਹਿੰਦੀ ਵਾਲੀ ਤਾਂ ਸਵੇਰ ਦੀ ਆਈ ਹੋਈ ਹੈ ਕੁੜੀ, ਤੇ ਮੈਂ ਹੁਣ ਕੰਮ ਕਰਨ ਨਿਪਟਾ ਕੇ ਹੁਣ ਚੱਲੀ ਹਾਂ। ਲਓ ਜੀ, ਇੱਕ ਵਾਰ ਤੁਹਾਨੂੰ ਵਿਹੜੇ ਦੀ ਝਲਕ ਮਰਾ ਦਈਏ ਦੁਬਾਰੇ। ਇੱਧਰ ਸਰਦਾਰ ਜੀ ਨੇ ਸਵੇਰੇ ਸਵੇਰੇ ਸਾਰੀ ਸਫਾਈ ਕਰਾਈ। ਆਹ ਮੈਨੂੰ ਲੱਗਦਾ ਮਿੱਟੀ ਇੱਥੇ ਛੱਡਤੀ, ਆਹ ਦੇਖੋ। ਓ ਵਾਹਿਗੁਰੂ ਵਾਹਿਗੁਰੂ। ਟਰੈਕਟਰ ਇੱਧਰ ਲਾ ਤੇ ਤੇ ਗੱਡੀ ਉੱਥੇ ਲਾ ਦਾਂ, ਗੱਡੀ ਧਵਾ ਕੇ ਲੈ ਕੇ ਆਣੀ ਹੈ। ਉਦਮ ਨੇ ਅੱਜ ਮਾਰ ਲਈ ਛੁੱਟੀ।
ਕਹਿੰਦਾ ਆਏ ਹੋਏ, ਪਤਾ ਨਹੀਂ ਬੰਦ ਹੋ ਗਈ, ਚੱਲ ਰਹੀ ਹੈ। ਕਹਿੰਦਾ ਮੈਂ ਸਕੂਲ ਨਹੀਂ ਜਾਣਾ ਹੈਗਾ। ਮੈਂ ਕਿਹਾ ਚੱਲ ਰਹਿਣ ਦੇ, ਉਹਨੂੰ ਬੂਟ ਵਗੈਰਾ ਵੀ ਦਵਾਣੇ ਨੇ ਹਜੇ। ਤੇ ਬਾਕੀ ਇੱਧਰ ਸਫਾਈਆਂ ਹੋ ਗਈਆਂ, ਹਲਵਾਈ ਆ ਗਏ, ਆਪਾਂ ਚੱਲੇ ਆ ਮਹਿੰਦੀ ਲਵਾਉਣ। ਇੱਧਰ ਵੀ ਸਫਾਈਆਂ ਹੋ ਗਈਆਂ, ਸਬਜ਼ੀਆਂ ਵਗੈਰਾ ਆ ਗਈਆਂ ਸਾਰੀਆਂ। ਨਾਨੀ ਲਵਾ ਲਈ ਮਹਿੰਦੀ? ਅੱਛਾ। ਲੋ ਜੀ, ਸਾਡੇ ਸਰਵਾਲੇ ਦੇ ਮਹਿੰਦੀ ਲੱਗ ਗਈ। ਦੇਖਿਆ ਸਰਵਾਲੇ ਤੇਰੀ ਮਹਿੰਦੀ ਉਹੀ ਘੈਂਟ ਲਾਈ, ਪੁੱਠੇ ਹੱਥ ਤੇ ਲਵਾਈ। ਅੱਛਾ ਵਾਹ, ਸਰਵਾਲਾ ਦੇਖ ਲਓ ਵੀ ਸਾਡਾ ਕਿੱਡਾ ਸੋਹਣਾ ਹੈ, ਹਨਾ? ਸੋਹਣਾ ਹੈ, ਬਹੁਤ ਸੋਹਣੀ ਲੱਗ ਰਹੀ ਹੈ।
ਇਕੁਅਲ ਜੀ।
ਲੋ ਜੀ, ਨਵਨਿੰਦਰ ਕੇ ਮਹਿੰਦੀ ਲੱਗ ਗਈ ਪੈਰਾਂ ਨੂੰ, ਸੱਚੀ ਬਹੁਤ ਸੋਹਣੀ। ਚੜੀ ਵੀ ਹੋਰ ਵੀ ਸੋਹਣੀ ਲੱਗੂਗੀ। ਇੱਧਰ ਹੱਥਾਂ ਨੂੰ ਵੀ ਲੱਗ ਗਈ। ਸਿੱਧਾ ਹੱਥ ਕਰੀ। ਹਾਂ,
ਇਹ ਮੈਂ ਵੀ ਭੈਣੇ ਰੁਕੀ, ਉਹ ਦਿਖਾ ਦਾਂ। ਇਹ ਮੈਂ ਵੀ ਹਰਾ ਸੂਟ ਪਾਇਆ, ਤੈਂ ਵੀ।
ਮੈਂ ਮਹਿੰਦੀ ਕਰਕੇ ਹਰਾ ਸੂਟ ਪਾ ਕੇ ਆਈ ਤਾਂ ਹੀ ਸੋਹਣੀ ਲੱਗ ਰਹੀ ਹੈ।
ਠੀਕ ਹੈ। ਆ ਕਹਿੰਦੀ ਵੀ ਇਕੁਅਲ ਲੱਗੂਗੀ ਪਿਛਲੇ ਹੱਥ ਦੇ ਮੈਂ ਚੱਲ ਠੀਕ।
ਹਾਂ, ਸੋਹਣੀ ਲੱਗੂਗੀ ਐਨ। ਮੈਂ ਤਾਂ ਜੱਸੂ ਕੀ ਮਹਿੰਦੀ ਦੇਖਣੀ ਸੀ,
ਉਹ ਤਾਂ ਉਹ ਹੋਈ ਵੀ ਹੋਊਗੀ ਨਾ ਹਲੇ,
ਧੋ ਦੀ ਉਹਨੇ।
ਧੋਈ ਨਹੀਂ ਹੈ ਹਲੇ, ਫਿੱਕੀ।
ਲੋ ਜੀ, ਇੱਧਰ ਲੱਡੂ ਬਣਨ ਦੀ ਤਿਆਰੀ ਹੋ ਰਹੀ ਹੈ। ਸਤਿ ਸ੍ਰੀ ਅਕਾਲ ਚਾਚਾ ਜੀ, ਹੋ ਠੀਕ ਹੈ?
ਦੇਖਦਾ ਦੇਖਦਾ ਅਮਨ।
ਵੀਡੀਓ ਬਹੁਤ ਸੋਹਣੀ ਹੈ, ਵੀਡੀਓ ਕਿਹੜੀ ਮਹਿੰਦੀ ਦਿਖਾਓ, ਬਹੁਤ ਸੋਹਣੀ ਲੱਗ ਰਹੀ ਹੈ ਸਰਵਾਲੇ ਕੀ ਮਹਿੰਦੀ। ਚਲ
ਦੀਦੀ ਦੀਦੀ ਹਿਲਾਓ ਨਾ, ਇੰਨਾ ਸੋਹਣਾ ਡਿਜ਼ਾਈਨ ਪਰ।
ਲੋ ਜੀ, ਹੁਣ ਆਪਣੀ ਮਹਿੰਦੀ ਲੱਗਣੀ ਸ਼ੁਰੂ ਹੋ ਗਈ। ਨਵਨਿੰਦਰ ਦੇ ਲੱਗ ਲਈ, ਠੀਕ ਹੈ। ਉੱਥੇ ਹੋ ਜਾ ਪਿੱਛੇ ਥੋੜਾ ਜਿਹਾ, ਸਿੱਧਾ ਕਰਕੇ ਬਣਾ। ਤੇ ਉਧਰ ਹਲਵਾਈ ਬਣਾ ਰਿਹਾ ਲੱਡੂ, ਆਪਣੇ ਲੱਗ ਰਹੀ ਹੈ ਮਹਿੰਦੀ।
ਇਹ ਤੇ ਪਹਿਲਾਂ ਚਾਹ ਪੀ ਲੈ ਅਮਨ, ਚਾਹ ਪੀਣੀ ਹੈ? ਚਾਹ
ਦੇ ਦਿਓ ਥੋੜੀ ਜਿਹੀ।
ਠੀਕ ਲੈ, ਮਿਲ ਗਈਆਂ।
ਹਾਂ, ਮਿਲ ਗਈਆਂ, ਦੋ ਡੱਬੇ ਆ ਗਏ। ਮੇਰੇ ਵਾਸਤੇ ਵੀ ਲਿਆਂਗੇ ਗਜਰੇਲੇ ਕੀ ਬਰਫੀ। ਖੰਘ ਹੋ ਗਈ, ਖੰਘ ਮੁੰਡੇ ਨੂੰ। ਮਹਿੰਦੀ ਲਗਾ ਕੇ ਰੱਖਣਾ ਹੈ, ਡੋਲੀ ਸਜਾ ਕੇ ਰੱਖਣਾ। ਮੁੰਡਾ ਸਾਡਾ ਜਾਊਗਾ ਡੋਲੀ ਸਜਾਉਣ। ਮੁੰਡੇ ਕੇ ਸਵੇਰੇ ਸਵੇਰੇ ਮਹਿੰਦੀ ਲਵਾਤੀ, ਹੁਣ ਮੇਰੀ ਵਾਰੀ। ਪਹਿਲਾਂ ਫਿਰ ਨਵਨਿੰਦਰ ਕੇ ਲੱਗੀ, ਫਿਰ ਸਰਵਾਲੇ ਕੇ ਲੱਗੀ, ਹੁਣ ਮੇਰੀ ਵਾਰੀ ਹੈ।
ਮੈਨੂੰ ਮੈਂ ਖੜਾ ਦਿਆ ਕਰ, ਉਹਨੂੰ ਤਾਂ ਦੇ ਗਿਆ ਮੁੰਡਾ।
ਹਾਂ, ਨਹੀਂ ਨਹੀਂ, ਇਹਨੂੰ ਨਹੀਂ ਖਿਲਾਈ।
ਹਾਂ।
ਦੇਖੀ ਲੈ, ਆ ਦੇਖ, ਆ ਸਰਵਾਲਾ ਹੈ ਉਹ ਮੇਰੇ ਨੇੜੇ ਨੂੰ ਆ ਗਈ। ਲੋ ਜੀ, ਆਪਣੇ ਦੂਜੇ ਹੱਥ ਤੇ ਮਹਿੰਦੀ ਲੱਗ ਗਈ, ਠੀਕ ਹੈ। ਇੱਧਰ ਪੁੱਠੇ ਹੱਥ ਤੇ ਲੱਗ ਰਹੀ ਹੈ ਤੇ ਪੈਰਾਂ ਤੇ ਵੀ ਲੱਗ ਗਈ। ਤੇ ਹੁਣ ਵਾਰੀ ਆਊਗੀ ਚਾਚੀ ਦੀ ਸਾਡੀ ਦੀ। ਮਾਂ ਭੂਆ ਕਹਿੰਦੀ ਸੈਮੂ
ਹਾਂ ਹਾਂ, ਬਸ ਸਿਮਰ ਕੇ ਬਾਅਦ ਮਾ ਲਵਾ ਦੂੰਗੀ।
ਚਾਚੀ ਨੇ ਫਿਰ ਜਾਣਾ ਹੀ ਹੈ।
ਠੀਕ ਹੈ, ਨਾਨੀ ਨੇ ਫਿਰ ਘਰੇ ਜਾਣਾ ਹੁੰਦਾ।
ਦੇਖੀ, ਠੀਕ ਹੈ।
ਜੇ ਆਂਟੀ ਰਹਿ ਸਕਦੇ ਆ, ਰਹਿ ਜਾਓ।
ਹੈ ਨਿੰਦਰ?
ਅੱਛਾ।
ਹੈ ਨਿੰਦਰ?
ਉਹ ਫਿਰ ਸਵੇਰੇ ਸੱਜਰੇ ਆ ਜਿਓ ਤੁਸੀਂ ਤਾਂ ਹੈ।
ਫਿਰ ਰਾਤ ਦੇ ਹਨੇਰੇ ਹੋਇਆ ਯਾਰ, ਦਸ ਵਜੇ ਆਏ।
ਇੱਧਰ ਠੀਕ ਹੈ।
ਦੋ ਕੱਲ।
ਸਹੇਲੀਆਂ ਦੇ ਬਿਨਾਂ ਜੀ ਨਹੀਂ ਲੱਗਦਾ ਹੈ।
ਨਾ ਠੀਕ ਹੈ।
ਲੋ ਜੀ, ਇਹ ਸੈਮੂ ਕੀ ਮਹਿੰਦੀ ਹੈ। ਹੁਣ ਬੋਲ ਹੈਲੋ।
ਮੈਂ ਤਾਂ ਮੈਂ ਤਾਂ ਚੜਨ ਤੋਂ ਪਹਿਲਾਂ ਹੀ ਦੱਸ ਦਿੱਤੀ।
ਕੋਈ ਬਾਤ ਨਹੀਂ।
ਲਾਈਕ ਕਰੋ, ਸਬਸਕ੍ਰਾਈਬ ਕਰੋ, ज़्यादा से ज़्यादा शेयर और कमेंट करो।
Thank you.
Welcome.
ਲੋ ਜੀ, ਆਪਣੀ ਮਹਿੰਦੀ ਲੱਗ ਗਈ, ਠੀਕ ਹੈ। ਦੋ ਮਿੰਟ, ਆਪਣੀ ਮਹਿੰਦੀ ਲੱਗ ਗਈ, ਠੀਕ ਹੈ। ਹੁਣ ਆਪਾਂ ਮਤਲਬ ਕਿ ਸਾਰਿਆਂ ਦੀ ਮਹਿੰਦੀ ਲੱਗ ਰਹੀ ਹੈ। ਉਧਰ ਪਿੱਛੇ ਲੱਡੂ ਵੱਟ ਹੋ ਰਹੇ ਨੇ ਤੇ ਹੁਣ ਆਪਾਂ ਨੇਲਸ ਲਗਵਾਉਣ ਦੀ ਤਿਆਰੀ ਕਰ ਰਹੇ ਹਾਂ। ਤੇ ਇਹ ਹੈਗੀ ਹੈ ਮੇਰੇ ਪੈਰਾਂ ਦੀ ਮਹਿੰਦੀ, ਆ ਦੇਖੋ। ਤੇ ਇਹ ਹੈਗੀ ਪੁੱਠੇ ਹੱਥਾਂ ਦੀ ਮਹਿੰਦੀ, ਸਿੱਧੇ ਹੱਥਾਂ ਦੀ ਮਹਿੰਦੀ। ਹੁਣ ਆਪਾਂ ਚੱਲੇ ਮਾਸੀ ਦੇ ਘਰੇ। ਘਰ ਦਾ ਵਿਆਹ ਹੋਵੇ, ਮਤਲਬ ਕਿ ਬੜਾ ਮਜ਼ਾ ਆਉਂਦਾ ਸੀ। ਰਾਤੀ ਬਹੁਤ ਨੱਚੇ, ਬਹੁਤ ਜ਼ਿਆਦਾ, ਬਹੁਤ ਇੰਜੋਏ ਕਰਿਆ।
ਅਸੀਂ ਇੱਕ ਵਜੇ ਸੋਏ ਮੰਨੇ।
ਕਿ ਤੁਸੀਂ ਅੰਦਰ ਆ ਕੇ ਵੀ ਨੱਚੀ ਗਏ ਤੇ?
ਨਹੀਂ, ਅੰਦਰ ਆ ਕੇ ਮੰਨੇ ਉਹੀ ਮੈਨੂੰ ਨੀਂਦ ਨਹੀਂ ਚੜੀ।
ਅੱਛਾ, ਤੁਹਾਨੂੰ ਨੀਂਦ ਨਹੀਂ ਚੜੀ ਹੈ। ਸਾਰੀ ਕਣਕ ਬੀਜਣੀ ਹੋਈ ਹਜੇ?
ਪਤਾ ਨਹੀਂ।
ਨਹੀਂ ਕਿ ਮੰਮਾ ਕੇ ਨੇਲ ਪੇਂਟ ਨਹੀਂ ਲਾਇਓ, ਠੀਕ ਹੈ? ਬਿਨਾਂ ਨੇਲ ਪੇਂਟ ਦੇ ਛੱਡ ਦਿਓ।
ਥਾਰੇ ਨੇਲ ਪੇਂਟ ਤੇ ਛੱਡ ਦਿਓ।
ਏ ਲੋ ਜੀ, ਮਹਿੰਦੀ ਸਾਡੀ ਦਰਾਣੀ ਜਠਾਣੀ ਦੀ ਲੱਗ ਗਈ, ਠੀਕ ਹੈ। ਇੱਧਰ ਇਹਨੇ ਤਾਰਤੀ, ਮਤਲਬ ਕਿ ਝਾੜਤੀ, ਉਹ ਤਾਂ ਲੱਗੀ ਹੋਈ ਆ। ਦੇਖੋ, ਪੈਰਾਂ ਤੇ ਵੀ ਲਵਾਈ ਹੈ। ਤੇ ਹੁਣ ਅਸੀਂ ਕਰਾ ਰਹੇ ਹਾਂ ਨੇਲਸ ਵੀ। ਆ ਦੇਖੋ ਮਹਿੰਦੀ ਸਾਡੀ, ਠੀਕ ਹੈ। ਇੱਧਰ ਸਪਿੰਦਰ ਕਰਾ ਰਹੀ ਹੈ ਨੇਲਸ, ਫਿਰ ਮੈਂ ਕਰਾਉਂਗੀ। ਪਹਿਲੀ ਵਾਰੀ ਕਰਾਉਣ ਲੱਗੇ ਆ ਵੀ ਅਸੀਂ।
ਨਾ, ਤੁਸੀਂ ਪਹਿਲਾਂ ਕਰਵਾਏ ਵੇ, ਮੈਂ ਪਹਿਲੀ ਵਾਰੀ ਕਰਵਾ ਰਹੀ ਹਾਂ, ਤੁਸੀਂ ਕਰਵਾਏ।
ਨਹੀਂ ਨਾ ਨਾ, ਉਹ ਨਹੀਂ ਮੇਰੇ ਵਾਲੇ ਤੇ, ਉਹ ਦੂਸਰੀ ਉਹ ਨਹੀਂ ਹੁੰਦੀ, ਜੈਲ ਜੀ ਨਹੀਂ ਹੁੰਦੀ ਇੱਕ ਬੁਗੇ।
ਹਾਂ, ਉਹ ਬਨੀਤਾ ਦੀਦੀ ਨੇ ਕਰਾਏ ਤੇ।
ਉਹ ਜੈਲ ਜੀ ਲਾ ਕੇ ਮੈਂ ਸੁੱਕੇ ਉੱਪਰ ਨੇਲ ਪੇਂਟ ਲਾਈ ਹੋਈ ਦੀ ਕੱਲੀ ਆਈ, ਸਮਝ ਗਈ?
ਹਾਂ, ਆਪਣੇ ਨੇਲ ਤੇ ਥੋੜੇ।
ਹਾਂ, ਆਪਣੇ ਖੁਦ ਦੇ ਨੇਲ ਤੇ ਵੀਰੇ ਪੈਰਾਂ ਪਰ ਲਵਾਏ ਤੇ ਉਹ ਮੈਂ ਐਸੇ ਪੈਰ ਰੱਖ ਦੇ ਤਾਂ।
ਆਹ ਤਾਂ ਆ ਤਾਂ ਮੈਂ ਤਾਂ ਪਹਿਲੀ ਵਾਰੀ ਲਵਾ ਰਹੀ ਹਾਂ।
ਹਾਂ, ਨਹੀਂ, ਆ ਤਾਂ ਮੈਂ ਵੀ ਪਹਿਲੀ ਵਾਰ।
ਕੁਲਵਿੰਦਰ, ਸਾਈਡ ਹੋ ਜਾ ਲੱਡ।
ਇਹ ਮੈਂ ਵੀ ਪਹਿਲੀ ਵਾਰ ਲਵਾਣੇ ਆ, ਤਾਂ ਮੈਨੂੰ ਡਰ ਜਿਹਾ ਲੱਗਾ ਉਹ
ਕੁਛ।
ਨਾ ਨਾ ਨਾ।
दर्द दर्द तो नहीं हो रहा मम्मा? कभी साइड हो जा लड्डे।
ਤੇ ਉਹ ਐਂ ਕਹਿ ਰਹੀ ਹੈ ਦੀਦੀ ਵੀ ਤੂੰ ਛੋਟੀ ਐ, ਵੀ ਤੇਰੇ ਲੱਗੂਗਾ।
ਤੇਰੇ ਦੁੱਖ ਲੱਗੂਗਾ।
कोई बात नहीं।
ਹਰ ਉਤਰਦੇ ਨਹੀਂ ਸੌਖੇ ਜੇ।
कोई दीदी कितना दीदी कि
ਮੈਡਮਾਂ ਨਾ ਕੁਛ ਕਹਿ
ਦਿਖਾਈ ਆਪਣੀ ਮੰਮਾ ਕੇ ਨੇਲ ਦਿਖਾ ਲੈਣਗੇ।
ਤੈਨੂੰ ਹੀ ਦਿੱਕਤ ਆਏਗੀ।
दीदी उतर जाएंगे ना?
ਨਹੀਂ ਉਤਰਦੇ।
ये कितना उतारेंगे फिर इन्होंने?
ਤਨਵੀ ਤੇ ਕੱਢ ਕੇ ਦੇਖੀ ਇੱਕ ਨੌ ਰਵਿੰਦਰ ਕਿੰਨਾ ਕੁ ਤਿੱਖਾ ਕੱਢ ਹੋਇਆ ਹੈ। ਭੱਜੀ ਜਾਊਗੀ ਮੈਂ ਤਾਂ ਪਾਪਾ।
बड़ी मम्मा, बड़ी मम्मा थारी हाइट कितनी बड़ी है?
ਹਾਂਜੀ, ਮੇਰੀ ਤਾਂ ਹਾਈਟ ਛੋਟੀ ਜੀ ਹੈ।
मम्मा मम्मा बड़ी है।
ਥਾਲੀ ਮੰਮਾ ਮੇਰੇ ਤੇ ਬੜੀ ਹੈ, ਮੈਂ ਤਾਂ ਛੋਟੀ ਹਾਂ।
फिर थाने थाने ना नेल पेंट लगने, थारे कल्ले नो लगेंगे।
ਇੱਕ ਵਾਰ ਆ ਮੇਰੇ ਰਗੜ ਕੇ ਦੇਖੋ ਵੀ ਕਿਸ ਤਰ੍ਹਾਂ ਲੱਗੇਗਾ।
ਸੁਣ ਲੈ, ਉਹ ਐਂ ਦੱਸ ਰਹੀ ਹੈ ਵੀ ਫਿਰ ਤੇਰਾ ਵੀ ਕਦੇ ਵੀ ਲਾਉਂਗੇ ਤੇ ਤੂੰ ਵੀ ਤਾਂ ਛੋਟੀ ਹੈ, ਤੇਰਾ ਦੁੱਖ ਲੱਗੂਗਾ। ਹੈ
ਬੜੀ ਮੰਮਾ ਤਾਂ ਮੰਮਾ ਤੇ ਬੜੀ ਹੈ।
ਨਾ, ਮੈਂ ਤਾਂ ਛੋਟੀ ਹਾਂ ਥਾਰੀ ਮੰਮਾ ਦੇ।
तो हमें छोटी है तो थाने नेल कल्ले लगेंगे, थाने नेल पेंट नहीं लगने।
ਸੁਣ ਲੈ, ਠੀਕ ਲੱਗ ਰਿਹਾ ਜਸਵਿੰਦਰ ਹਨਾ?
ਹਾਂ, ਮੈਂ ਠੀਕ ਲੱਗ ਰਹੀ ਹਾਂ।
ਅਰਾਊਂਡ ਸੇ
ਅੜਿੱਕਾ ਜਿਹਾ ਤਾਂ ਨਹੀਂ ਆਊਗਾ ਬੁੱਗੇ ਕੰਮ ਕਰਦੇ ਵੇ?
ਤੁਸੀਂ ਪਹਿਲੀ ਵਾਰ ਕਰਾ ਰਹੇ ਹੋ, ਤੁਹਾਨੂੰ ਲੱਗੂਗਾ ਹਲੇ ਥੋੜਾ ਉੱਪਰ ਉੱਪਰ।
ਕਾਫੀ।
ਲੱਗੂਗਾ
ਹਾਂਜੀ,
देख लगे।
रुक जा यार, इस समय तेरे वे- बाल आ रहे हैं।
ਕਿਤੇ ਉਹ ਕੰਮ ਨਾ ਹੋਵੇ ਵੀ ਰਾਤ ਨੂੰ ਲੱਗੀ ਜਾਏ ਮਾਰੇ ਨੌ ਭਰ ਕੇ ਆਏ ਹਨ, ਤਾਰ ਕੇ ਰੱਖਦੇ।
ਕੋਈ ਨਾ, ਉਤਰ ਵੀ ਜਾਣਗੇ ਗਰਮ ਪਾਣੀ ਚ।
ਉਤਰ ਜੂਗੇ।
ਹਾਂਜੀ, ਤੁਹਾਨੂੰ ਉੱਪਰ ਲੱਗੇ ਨਾ ਜੀ।
दीदी गर्म पानी में उतर जाएंगे ना?
ਇੱਕ ਹੱਥ ਲਵਾਉਣੇ, ਇੱਕ ਚ ਲਵਾ ਲਓ।
ਚਲ ਇਹ ਵੀ ਸੌਖਾ ਤਰੀਕਾ ਹੈ।
ਮੈਂ ਉਹੀ ਕਹਿ ਰਹੀ ਹਾਂ, ਦੋ ਹੱਥਾਂ ਨਾਲ ਤੁਹਾਨੂੰ ਦਿੱਕਤ ਆਊਗੀ, ਸਿਰ ਵੀ ਬਾਹਣਾ ਹੈ ਆਪਾਂ ਨੂੰ, ਹਨਾ? ਤੇ ਹੋਰ ਵੀ ਰੋਟੀ ਪਾਣੀ
ओ
ਇੱਕ ਹੱਥ ਨਾਲ ਲਵਾ ਲਓ।
ਖਾਣੇ ਨਾਲ ਵੀ ਗੰਦੇ ਹੋ ਜਾਂਦੇ ਆ ਨੇਲ, ਹਨਾ?
ਹਾਂ,
ਹਾਂਜੀ, ਇੱਕ ਚ ਲਵਾ ਕੇ ਦੇਖ ਲਓ, ਮੈਂ ਤਾਂ ਰੋਜ਼ ਘਰੇ ਹੀ ਹੁੰਦੀ ਹਾਂ।
ਨਹੀਂ ਚਲੋ, ਹਮ ਤਾਂ ਵਿਆਹ ਕਰਕੇ ਲਵਾ ਲਏ ਤੇ ਬੁੱਗੇ।
ਕਹੂ ਬੰਦ ਕਰ ਦੇ।
ਨਹੀਂ, ਤੁਸੀਂ ਤੁਹਾਨੂੰ ਅੱਜ ਠੀਕ ਲੱਗਿਆ, ਕੱਲ੍ਹ ਨੂੰ ਸਵੇਰੇ ਦੂਸਰੇ ਹੱਥ 'ਤੇ ਵੀ ਲਵਾ ਲਓ।
ਫਿਰ ਕੱਲ ਸਵੇਰੇ ਟਾਈਮ ਨਹੀਂ ਲੱਗਣਾ।
ਕੱਲ ਨੂੰ ਕਿੱਥੇ ਟਾਈਮ ਹੋਣਾ, ਅੱਜੇ ਫਿਰ ਤਾਂ ਲਵਾ ਕੇ ਕੱਲ ਨੂੰ ਤਾਰ ਦੇਂਗੇ ਇਹ ਵੀ ਜੇ ਔਖਾ ਲੱਗਿਆ।
दीदी गर्म पानी में वो कर सकते हैं? गर्म पानी में उतर जाएंगे, ठीक है।
ਕਿਸ ਕੰਮ
ਹੈਲੋ, ਠੀਕ ਹੈ, ਠੀਕ ਹੈ,
ਇਹ ਨਾ ਰੋਟੀ ਖਾਣ 'ਚ ਦਿੱਕਤ ਨਾ ਆਵੇ ਤੁਹਾਨੂੰ। ਆਪਾਂ ਟਾਈਪਿੰਗ ਕਰਦੇ ਹਾਂ, ਟਾਈਪਿੰਗ 'ਚ ਦਿੱਕਤ ਆਉਂਦੀ ਹੈ।
ਕੋਈ ਨਹੀਂ, ਕੋਈ ਨਹੀਂ, ਹਾਂ ਕੋਈ
अब बड़ी मम्मा ऐ रोटी खाओगे ना जब तोड़ोगे उसमें आएगा।
ਵੀ ਨੇਲ ਪੇਂਟ ਤੁਹਾਡੀ ਗੰਦੀ ਨਾ ਹੋ ਜਾਵੇ ਲੱਗੇ।
बड़ी बड़ी मम्मा ਹੁਣ ਤੁਹਾਨੂੰ ਬੜੀ ਮੰਮਾ ਵਿਆਹਾਂ ਵੀ ਨਹੀਂ ਖਾਓਗੇ
ਹਮੇ ਰੋਟੀ ਹੋਣੀ ਖਾਣਗੇ ਦੋ ਦਿਨ। ਪਿੱਛੇ ਹੋ ਕੇ ਖੜ ਉੱਥੇ।
ਫਿਰ। ਬੜੀ ਮੰਮਾ ਤੁਹਾਨੂੰ ਅੰਗਰੇਜ਼ ਬਣਨਾ ਪੈਣਾ, ਨਾਈਫ ਐਂਡ ਫੋਕ ਯੂਜ਼ ਕਰਨਾ ਪੈਣਾ।
ਉਹਦਾ ਕੋਈ ਚੀਜ਼ ਕਿੱਧਰੇ ਜਾਊਗੀ ਸੁਰਿੰਦਰ, ਕੋਈ ਕਿੱਧਰੇ ਜਾਊਗੀ।
ਵਿਆਹ ਮਾ ਵੀ ਇੱਕ ਨਾਈਫ ਇੱਕ ਫੋਕ।
ਮੈਂ ਚੱਕੇ ਹੀ ਨਹੀਂ ਫੋਨ ਦੂਸਰਾ, ਬਾਅਦ ਵਿੱਚ ਕਰਾਂਗੀ।
ਹਾਂ ਚੱਲ।
ਆਹੋ, ਕਮਲੀ ਭੂਆ ਵੀ ਫੋਨ ਕਰ ਰਹੀ ਸੀ, ਕਹਿ ਰਹੀ ਥਮੇ ਬਾਤ ਰਾਤ ਬੜੀ ਨੱਚੀ ਆ।
ਹੂੰ
ਮੈਂ ਕਿਹਾ ਭੂਆ ਕੇ ਵੀ ਹੋਲ ਉੱਟਦਾ ਹੋਣਾ ਵੀ ਉਹ ਨੱਚ ਲੀਆਂ ਵੀ ਹਮੇ ਰਹਿ ਗਈ। ਮਹਿੰਦਰ ਕਹ ਕਹਿੰਦੇ ਭੂਆ ਨੂੰ ਤੁਮੇ ਵੀ ਆ ਜਾਓ।
ਹੋਰ
ये नज़र भी नहीं है।
ਉਹ ਇਹ ਨੱਚਦੀ ਨਹੀਂ ਹੈਗੀ, ਦੇਖ ਲੈ ਮਹਿੰਦਰ ਵੀ ਉੱਠ ਕੇ ਨੱਚਾ ਹੈ।
वो देखो कोई फिर रहा है।
ਤੇਰਾ ਕੈਮਰਾ ਕਿੱਥੇ ਜਾ ਰਿਹਾ ਤੇਰਾ?
ओ
ਬੰਦ ਕਰ ਦੇ ਫੋਨ।
ਹਾਂਜੀ ਮੰਮੀ।
ਲਓ ਵੀ ਸਾਡੀ ਮੰਮੀ ਦੀ ਮਹਿੰਦੀ ਵੀ ਦੇਖ ਲਓ। ਇਹਨੂੰ ਬੰਦ ਕਰ।
ਲੱਗੀ ਵੀ
ਚੱਲ ਕੋਈ ਨਹੀਂ,
दिखाया कितने लगी है।
ਆਦੇ ਪੰਡਤ ਜੀ ਕਿੰਨੇ ਸੋਹਣੇ ਨਾ ਲੱਗੇ ਨਾ।
ਸੋਹਣੀ ਲੱਗ ਗਈ, ਸੋਹਣੀ। ਉਹ ਯਾਰ ਉੱਥੇ ਦੋ ਮਿੰਟ ਧੁੱਪ ਕੇ ਵਿੱਚ ਬਹਿ ਜਾਓ ਪਿੱਠ ਕਰਕੇ।
ਧੁੱਪ ਮਾ ਧੁੱਪ ਮਾ ਤੇ ਆਈ ਹਾਂ ਮੈਂ।
ਧੁੱਪ ਮਾ ਤੇ ਆਈ ਹੈ।
ਹੈ ਨਹੀਂ ਧੁੱਪ ਹੁਣ।
ਹੈਂ,
ਦੇਖਾਂ ਮੰਮੀ, ਕੀ ਸੱਚੀ ਉਹਨਾਂ ਨੇ ਕਿੰਨੀ ਸੋਹਣੀ ਲਾਤੀ ਮਹਿੰਦੀ।
ਕਿੰਨੀ ਸੋਹਣੀ ਲਾਵਾਂ ਇਹ ਹਨਾ, ਦੇਖ ਲੈ।
ਹਾਂ।
ਉਹ ਕਹਿੰਦੇ ਨਵਦੀਪ ਕੀ ਬੂਕੇ ਲੱਗ ਲਈ।
ਨਹੀਂ ਨਹੀਂ, ਮੈਂ ਤਾਂ ਇੰਨਾ ਲਾਈ ਹੈ
ਹਾਂ, ਔਰ ਘਰਾਂ ਬੈਠ ਕੇ ਲਾਈ ਹੈ?
ਹਾਂ।
ਅੱਛਾ।
ਇਹਦੇ ਦਿਖੇ ਨਹੀਂ ਹੁੰਦੇ।
ਹਾਏ ਹਾਏ, ਦੇਖਿਆ ਸੁਪਿੰਦਰ, ਜਦ ਸੱਸ ਨੇ ਤੜਰ ਫੜ ਕਰਨੀ ਹੈ, ਨੋ ਦਿਖਾ ਦੇਣੇ ਖੁਰਪੇ ਮੰਗ ਕਰੇਂਗੀ ਨਾ ਹੈ, ਕਰੇਂਗੀ ਤੜਰ ਫੜ। ਦੇਖੀ ਸੁਪਿੰਦਰ, ਦੇਖੀ ਹੱਥ, ਕਰੇਂਗੀ ਤੜਰ ਫੜ ਹੈ।
ਵਾਲੜੇ ਕੁੜੀ ਦਾ ਆਪਣੀ ਹੋਵੇ।
ਫਿਰ ਦੇਖੀ ਨੋ ਇੱਕ ਦੂਸਰੀ ਕੇ ਗੱਡੂਗੀਆਂ, ਉਹ ਕੰਮ ਕਰ ਦੇਣਾ। ਫਿਰ ਜੱਸਾ ਕਹਿੰਦੇ ਕਿ ਇਹ ਤਾਂ ਕੰਮ ਖਰਾਬ ਹੋ ਗਿਆ। ਨਾ ਮੰਮੀ।
ਕੱਲ ਪਤਾ ਕੀ ਹੋਇਆ?
ਹੂੰ।
ਪਾਣ ਲੱਗੇ।
ਹਾਂ।
ਮੈਂ ਕਹਿ ਰਿਹਾ ਚੱਲ ਪਾ, ਮਨਾ ਮੈਂ ਨਹੀਂ ਪਾਉਂਦੀ।
ਹਾਂ।
ਉਹ ਤਾਂ ਮੈਂ ਕੰਮ ਗਲਤ ਕਰਦਾ ਕਹਿੰਦਾ ਫੇਸ਼ੀਅਲ ਕਰਵਾ।
ਇਹ ਮੰਮੀ, ਐਨੀ ਠੰਡ ਨਹੀਂ ਹੈਗੀ।
ਮੈਂ ਉਧਰ ਇਹਨੇ ਕਮਰਾ ਠੰਡ ਬਹੁਤ ਲੱਗਾ।
ਇਹ ਹਾਲ ਤਾਂ ਚਾਚੀ ਉਹਨੇ ਕਰਤੀ ਆ, ਹਮਾਰੇ ਕੋਠੇ ਪਰ ਫੇਸ਼ੀਅਲ ਕਰਾ ਲੈਂਦੀ, ਮੈਂ ਤੂੰ ਤਾਂ ਮੈਨੂੰ ਮਾਰ ਦਿੰਦੀ ਵਾ।
ਇਹਨਾਂ ਦਾ ਬਰਫ਼ ਜੰਮ ਗਈ ਮੇਰੀ।
ਹਾਂ।
ਚਾਚੀ ਨੇ ਸਾਹਮਣੇ
ਟੈਂਟ ਦਾ ਸਮਾਨ ਆ ਗਿਆ ਇਹ।
ਆ ਗਿਆ ਹੋਣਾ। ਕਿੱਥੇ ਹੈ? ਮੈਨੂੰ ਤਾਂ ਦਿਖ ਨਹੀਂ।
ਗੱਡੀ ਖੜੀ ਨਹੀਂ।
ਆ ਗਿਆ ਹੋਣਾ ਫਿਰ।
ਹਾਂ।
ਲਓ ਜੀ, ਇੱਧਰ ਟੈਂਟ ਲੱਗਣਾ ਸ਼ੁਰੂ ਹੋ ਗਿਆ। ਘਰ ਦੀ ਹੋ ਰਹੀ ਹੈ ਡੈਕੋਰੇਸ਼ਨ। ਇੱਧਰ ਟੈਂਟ ਲੱਗੂਗਾ। ਇੱਧਰ ਲੱਡੂ ਪੱਟ ਹੋ ਰਹੇ। ਲੋ ਜੀ, ਇੱਧਰ ਸਾਡੀ ਸੈਮੂ ਦੀ ਮਹਿੰਦੀ ਕੰਪਲੀਟ ਹੋ ਲਈ। ਰਹਿ ਤਾਂ ਨਹੀਂ ਗਈ ਕੁਛ ਪੁੱਤ? ਹਾਏ ਵੀ ਕੁੜੀ ਨੂੰ ਸਜਾਣਾ ਹੈ ਨਾ ਚੰਗੀ ਤਰ੍ਹਾਂ। ਇੱਧਰ ਸਾਡੀ ਰੁਪਿੰਦਰ ਦੀ ਮਹਿੰਦੀ ਵੀ ਲੱਗ ਗਈ।
ਫਰੰਟ ਐਂਡ ਹੋਇਆ। Front end.
ਅੱਛਾ, ਇੱਧਰਲਾ ਵੀ। ਅੱਛਾ।
ਮੈਂ ਰਾਉਂਡ ਲਗਾਈ ਸੀ ਪਹਿਲਾਂ।
ਵੱਡੋ ਇੱਕ ਵਾਰ ਨਾ।
ਮੈਂ ਤੇ ਇੱਕੋ ਹੱਥ ਕੇ
ਬੋਲੋ ਓਏ, ਬੜੇ ਲੱਡੂ ਦੀ ਬਣਾ ਵੀਡੀਓ। ਇੱਕ ਵੱਟ ਪੂਰੇ ਦੋ ਹੱਥਾਂ ਵਾਲੇਗਾ।
ਨਾ।
ਨਾ ਵੱਟ ਦੇ।
ਹਾਂ, ਹੋਰ ਥੋੜੀ ਕਿਸੇ ਹੋਰ ਨੂੰ ਥੋੜੀ ਕहेंਗੇ ਉਹ।
ਉਰੇ ਤਾਂ ਤੂੰ ਹੈ।